ਵੇਖੋ, ਮੇਰੇ ਪੰਜਵੇਂ ਪਾਤਸ਼ਾਹ ਨੇ ਸਾਡੇ ਦੁੱਖਾਂ ਦਾ ਤੋੜ ਗੁਰਬਾਣੀ ਅੰਦਰ ਸਮਝਾਉਣ ਦਾ ਯਤਨ ਕੀਤਾ ਹੈ। ਪਿਆਰਿਓ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਇਹ ਸਿਰ ਤੋਂ ਉੱਪਰ ਭਾਵ ਇਹ ਨਹੀਂ ਕਿ ਰੱਬ ਸਿਰ ਤੇ ਬੈਠਾ, ਨਾ ਨਾ। ਆਪਾਂ ਆਮ ਬੋਲ ਚਾਲ ਭਾਸ਼ਾ ਵਿੱਚ ਕਹੀਦਾ, ਇਹਦੇ ਸਿਰ ਤੇ ਕੋਈ ਖਸਮ ਖਸਾਈ ਨਹੀਂ ਹੈ, ਇਸ ਕਰਕੇ ਇਦਾਂ ਦਾ ਵਰਤਾਵ ਕਰਦਾ ਫਿਰਦਾ ਏ ਜਾਂ ਕਰਦੀ ਫਿਰਦੀ ਏ। ਐ ਗੁਰੂ ਕੇ ਪਿਆਰਿਓ, ਇਸ ਬਾਣੀ ਦਾ ਦਬਾਜਾ, ਇਸ ਬਾਣੀ ਦੀ ਭੂਮਿਕਾ ਤਾਂ ਕੁਝ ਹੋਰ ਹੈ। ਇਹ ਕਿਹੜੇ ਰੌ ਵਿੱਚ, ਕਿਹੜੇ ਸਮੇਂ ਵਿੱਚ ਮੇਰੇ ਹਜ਼ੂਰ ਪਿਤਾ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸ਼ਬਦ ਪਤਾ ਇਹ ਕਦੋਂ ਕਿਹਾ ਸੀ? ਜਦੋਂ ਸੁਲਹੀ ਤੇ ਸੂਹੀ ਗੁਰੂ ਸਾਹਿਬ ਨੂੰ ਮਾਰਨ ਲਈ ਚੜ੍ਹੇ ਸਨ, ਤਾਂ ਇਹ ਸ਼ਬਦ ਮੇਰੇ ਗੁਰੂ ਦੇਵ ਨੇ ਉਚਾਰੇ ਸਨ। ਪਰ ਇਸ ਸ਼ਬਦ ਨਾਲ ਮਨੁੱਖਤਾ ਦਾ ਭਲਾ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ। ਸਤਸੰਗੀਓ, ਬਿਰਤੀਆਂ ਨੂੰ ਇਕਾਗਰ ਕਰਿਓ, ਯਤਨ ਕਰਿਓ ਸਰਵਣ ਕਰਨ ਦਾ। ਹਰੇਕ ਬੰਦਾ ਦੁੱਖਾਂ ਤੋਂ ਮੁਕਤੀ ਚਾਹੁੰਦਾ ਏ। ਆ ਵੇਖੋ ਨਾ, ਬੀਤੇ ਕੱਲ ਇੱਕ ਤਿਉਹਾਰ ਸੀ ਰੱਖੜੀ। ਬਿਰਤੀਆਂ ਨੂੰ ਇਕਾਗਰ ਕਰਿਓ। ਹੁਣ ਜਿਹੜਾ ਸ਼ਬਦ ਹੈ ਨਾ ਰੱਖੜੀ, ਇਹ ਰਾਖੀ ਤੋਂ ਬਣਿਆ ਹੋਇਆ ਹੈ। ਰਾਖੀ, ਸੁਰੱਖਿਆ ਕਰਨੀ, ਰੱਖਿਆ ਕਰਨੀ ਤੋਂ ਭਾਵ ਰਾਖੀ, ਰੱਖੜੀ। ਹਿੰਦੀ ਦੇ ਸ਼ਬਦ ਰਕਸ਼ਾ ਤੋਂ ਇਹ ਨਿਰਮਿਤ ਹੋਇਆ ਹੈ, ਰਕਸ਼ਾ ਬੰਧਨ। ਇੱਕ ਅਜਿਹਾ ਬੰਧਨ ਭੈਣ ਭਰਾ ਨੂੰ ਬੰਨ੍ਹੇ ਕਿ ਭੈਣ ਦੀ ਰੱਖਿਆ ਹੋ ਸਕੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅਸੀਂ ਕਿਸੇ ਦੇ ਧਰਮ ਤੇ ਟਿੱਪਣੀ ਨਹੀਂ ਕਰਦੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਸੰਵਿਧਾਨ ਲਿਖਿਆ ਹੈ ਕਿ ਸਾਰੇ ਲੋਕ ਆਪਣੇ ਅਨੁਸਾਰ ਧਰਮ ਦੀ ਮਨੌਤ ਨੂੰ ਮੰਨ ਸਕਦੇ ਨੇ। ਅਸੀਂ ਟਿੱਪਣੀ ਨਹੀਂ ਕਰਾਂਗੇ, ਸਿਰਫ ਲੇਖਾ ਜੋਖਾ ਮੈਂ ਆਪ ਦੇ ਸਨਮੁਖ ਰੱਖਣ ਦਾ ਯਤਨ ਕਰਾਂਗਾ। ਸਤਸੰਗੀਓ, ਆਸ ਕਰਦਾ ਤੁਸੀਂ ਵੀ ਇਸ ਸ਼ਬਦ ਨੂੰ, ਮੇਰੇ ਸ਼ਬਦਾਂ ਨੂੰ ਸਕਾਰਾਤਮਕ ਢੰਗ ਨਾਲ ਪ੍ਰਵਾਨ ਕਰ ਲਓਗੇ।
ਵਾਹਿਗੁਰੂ।
ਸਤਸੰਗੀਓ, ਇਹ ਤਿਉਹਾਰ ਹੈ ਰਕਸ਼ਾ ਬੰਧਨ, ਰੱਖੜੀ। ਮੇਰੀਆਂ ਭੈਣਾਂ ਨੇ ਵਿੱਚ ਜਿਹੜੀਆਂ ਪ੍ਰਸ਼ਾਦ ਪ੍ਰਾਪਤ ਕਰਦੀਆਂ ਨੇ, ਉਹਨਾਂ ਨੂੰ ਬੇਨਤੀ ਹੈ, ਬੈਠੋ ਸਜੋ।
ਭੈਣੋ, ਕੱਲ੍ਹ ਦੇ ਦਿਨ ਤੁਸੀਂ ਆਪਣੇ ਭਰਾ ਨੂੰ ਕਲਾਵਾ ਬੰਨ੍ਹਿਆ ਏ, ਕਲਾਵਾ ਵੀ ਕਹਿੰਦੇ ਆ, ਖੰਭਣੀ ਵੀ ਕਹੀਦਾ ਇਹਨੂੰ। ਪਹਿਲੋਂ ਤਾਂ ਇਹ ਧਾਗਾ ਹੀ ਹੁੰਦਾ ਸੋ, ਇਹ ਤਾਂ ਹੁਣ ਮਨੁੱਖ ਮਾਡਰਨ ਹੋ ਗਿਆ, ਤਰ੍ਹਾਂ ਤਰ੍ਹਾਂ ਦੀਆਂ ਰੱਖੜੀਆਂ, ਚਾਂਦੀ ਦੀਆਂ, ਸੋਨੇ ਦੀਆਂ, ਰੇਸ਼ਮੀ ਡੋਰਾਂ ਦੀਆਂ, ਇੱਥੋਂ ਤੀਕ ਮੇਰੇ ਸਨਾਤਨੀ ਵੀਰ ਨੇ ਗਊ ਦੇ ਗੋਬਰ ਦੀਆਂ ਵੀ ਰੱਖੜੀਆਂ ਨਿਰਮਿਤ ਕਰ ਲਈਆਂ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਨੌਤ ਆਪੋ ਆਪਣੀ ਹੈ। ਸਤਸੰਗੀਓ, ਜਰਾ ਸਮਝਿਓ ਕਿ ਇਸ ਤਿਉਹਾਰ ਦੇ ਪਿੱਛੇ ਹੈ ਕੀ ਹੈ। ਇੱਕ ਭੈਣ ਆਪਣੇ ਭਰਾ ਨੂੰ ਹਰੇਕ ਵਰੇ ਇਹਨਾਂ ਦਿਨਾਂ ਵਿੱਚ ਕਲਾਵਾ ਬੰਨ੍ਹਦੀ ਏ, ਧਾਗਾ ਬੰਨ੍ਹਦੀ ਏ, ਜਿਹਨੂੰ ਰਕਸ਼ਾ ਬੰਧਨ ਕਹੀਦਾ ਏ। ਭਾਵ ਅਰਥ ਕਿ ਭਰਾਵਾ, ਅੱਜ ਮੈਂ ਤੈਨੂੰ ਯਾਦ ਕਰਵਾਨੀ ਆਂ ਕਿ ਤੂੰ ਮੇਰੀ ਰੱਖਿਆ ਕਰਨੀ ਹੈ। ਸਤਸੰਗੀਓ, ਉਂਝ ਸਾਨੂੰ ਕੋਈ ਅਧਿਕਾਰ ਨਹੀਂ ਕਿਸੇ ਦੇ ਧਰਮ ਤੇ ਟਿੱਪਣੀ ਕਰੀਏ, ਕਿਉਂਕਿ ਬੜੇ ਇੱਥੇ ਧਰਮ, ਬੜੀਆਂ ਰਹੁ ਰੀਤਾਂ ਪ੍ਰਚਲਿਤ ਨੇ। ਕੋਈ ਆਪਣੇ ਇਸ਼ਟ ਨੂੰ ਬਲੀ ਦੇ ਕੇ, ਜਾਨਵਰਾਂ ਦਾ ਵਧ ਕਰਕੇ ਰੱਬ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਹੈ, ਕੋਈ ਧੂਣੀਆਂ ਰਮਾ ਰਿਹਾ ਹੈ, ਕੋਈ ਉਲਟਾ ਲਟਕਿਆ ਹੋਇਆ ਹੈ, ਕਿਸੇ ਨੇ ਮੌਨ ਧਾਰ ਲਿਆ ਹੈ। ਵੇਖੋ ਨਾ, ਮੇਰਾ ਵਿਸ਼ਾ ਨਹੀਂ, ਗੱਲ ਆਈ ਏ ਤੇ ਮੂੰਹ ਦੀ ਮਨ ਕਰਦਾ ਏ ਕਿ ਕਹਿ ਦਿਆਂ, ਕੁਝ ਨੇ ਮੌਨ ਧਾਰ ਲਿਆ, ਜੀਭ ਬੰਦ ਹੈ, ਲੇਕਿਨ ਇਸ਼ਾਰਿਆਂ ਇਸ਼ਾਰਿਆਂ ਦੇ ਨਾਲ ਮਨ ਗੱਲਾਂ ਕਰ ਰਿਹਾ ਏ। ਚਲੇ ਜਾਓ, ਡਾਰਵਿਨ ਦੇ ਸਿਧਾਂਤ ਤੇ ਚਲੇ ਜਾਓ। ਡਾਰਵਿਨ ਦਾ ਸਿਧਾਂਤ ਜਾਣਦੇ ਹੋ ਨਾ? ਹੋਮੋ ਸੇਪੀਅਨ, ਜਿੱਥੋਂ ਬਾਂਦਰਾਂ ਤੋਂ, ਉਹਨਾਂ ਪ੍ਰਜਾਤੀ ਤੋਂ ਮਨੁੱਖ ਬਣਿਆ ਹੈ। ਡਾਰਵਿਨ ਕਹਿੰਦਾ ਏ, ਜਦੋਂ ਮਨੁੱਖ ਵਿਕਸਿਤ ਹੋਇਆ, ਉਦੋਂ ਕੋਈ ਭਾਸ਼ਾ ਨਹੀਂ ਸੀ, ਸੰਕੇਤਵਾਚਕ ਭਾਸ਼ਾ ਸੀ ਬਸ। ਤੇ ਗੁਰੂ ਕੇ ਪਿਆਰਿਓ, ਬੋਲੀ ਚਾਹੇ ਪੰਜਾਬੀ, ਹਿੰਦੀ, ਕਾਨੜ, English, Tamil, Spanish, Italian, Greek ਹੋਏ, ਪਰ ਯਾਦ ਰੱਖਣਾ, ਇਸ਼ਾਰਿਆਂ ਦੀ ਭਾਸ਼ਾ ਅੱਜ ਵੀ ਇੱਕੋ ਹੀ ਹੈ। ਆਖੋ ਸਤਨਾਮ ਕਿਸੇ ਨੂੰ ਕਿਸੇ ਦੀ ਗੱਲ ਤੋਂ ਨਾਰਾਜ਼ ਹੋ ਜਾਏ ਬੰਦਾ, ਚਿਹਰੇ ਦੇ ਤੇਵਰ ਕ੍ਰੋਧ ਵਾਲੇ ਪ੍ਰਗਟ ਕਰ ਲਏਗਾ, ਕਿਸੇ ਸ਼ਬਦ ਦੀ ਲੋੜ ਨਹੀਂ, ਵੇਖਣ ਵਾਲਾ ਸਮਝ ਜਾਏਗਾ ਕਿ ਬੰਦਾ ਕ੍ਰੋਧਿਤ ਹੋ ਗਿਆ ਹੈ।
ਸ੍ਰੀ ਵਾਹਿਗੁਰੂ।
ਖੁਸ਼ ਹੋ ਜਾਏ ਬੰਦਾ, ਇਸ਼ਾਰਾ ਮਿਲ ਗਿਆ, ਸਮਝ ਲੈਂਦਾ ਇਹ ਬੰਦਾ ਰਾਜੀ ਹੈ। ਕਿਸੇ ਨੂੰ ਹਾਂ ਕਹਿਣੀ ਹੋਏ, ਅੱਜ ਵੀ ਚਾਹੇ ਨੀਗਰੋ ਹਾਂ ਕਹੇ, ਚਾਹੇ ਇਟਾਲੀਅਨ ਬੰਦਾ ਹਾਂ ਕਹੇ, ਚਾਹੇ ਪੰਜਾਬੀ ਬੰਦਾ ਹਾਂ ਕਹੇ, ਭਾਸ਼ਾ ਦੀ ਲੋੜ ਨਹੀਂ, ਸਿਰ ਨੂੰ ਇਦਾਂ ਹਿਲਾਏਗਾ, ਹਾਂ ਹੋ ਜਾਏਗੀ। ਨਾ ਕਹਿਣੀ, ਸਿਰ ਨੂੰ ਇੰਜ ਹਿਲਾਏਗਾ, ਸਭ ਸਮਝ ਲੈਣਗੇ ਨਾ ਹੋ ਗਈ। ਸਮਝਦੇ ਹੋ ਨਾ? ਸ਼ੁਰੂ ਸ਼ੁਰੂ ਵਿੱਚ ਭਾਸ਼ਾ ਸਿਰਫ ਸੰਕੇਤ ਦੀ ਹੁੰਦੀ ਸੀ। ਅੱਜ ਮਨੁੱਖ ਨੇ ਮੌਨ ਧਾਰਨ ਕਰ ਲਿਆ ਏ। ਖੈਰ, ਮੈਂ ਜ਼ਿਆਦਾ ਨਾ ਲਮਕਾਵਾਂ, ਮੁਕਤਸਰ ਮੈਂ ਅਰਜ਼ ਕਰਾਂ, ਮਨੁੱਖ ਨੇ ਅਲੱਗ-ਅਲੱਗ ਢੰਗ ਰੱਬ ਨੂੰ, ਧਰਮ ਨੂੰ, ਸਮਾਜ ਨੂੰ ਬੰਨ੍ਹਣ ਲਈ ਖੜ੍ਹੇ ਕਰ ਲਏ ਨੇ। ਮੈਂ ਬੇਨਤੀ ਕਰ ਰਿਹਾ ਸੀ ਰਕਸ਼ਾ ਬੰਧਨ ਦੀ। ਭੈਣ ਹਰੇਕ ਸਾਲ ਆਪਣੇ ਭਰਾ ਨੂੰ ਮੋਹ ਦੀ ਤੰਦ ਬੰਨ੍ਹਦੀ ਏ, ਪਰ ਜਰਾ ਵਿਚਾਰ ਕਰਿਓ ਬੁੱਧੀਜੀਵ ਲੋਕੋ ਕਿ ਭੈਣ ਦਾ ਰਿਸ਼ਤਾ ਇੱਕ ਧਾਗੇ ਦਾ ਮੁਹਤਾਜ ਹੋ ਸਕਦਾ ਏ ਕਿ ਹਰੇਕ ਸਾਲ ਭੈਣ ਨੂੰ ਯਾਦ ਕਰਵਾਣਾ ਪਏ ਕਿ ਵੀਰਾ, ਮੈਂ ਤੇਰੀ ਭੈਣ ਵਾਂ, ਆ ਵੇਖ ਤੈਨੂੰ ਸਾਲ ਬਾਅਦ ਮੈਂ ਯਾਦ ਕਰਵਾ ਰਹੀ ਹਾਂ, ਤੂੰ ਮੇਰੀ ਰੱਖਿਆ ਕਰੀਂ। ਹੁਣ ਭੈਣ ਪੜ੍ਹੀ ਲਿਖੀ ਏ, ਬੈਂਕ ਵਿੱਚ ਮੈਨੇਜਰ ਹੈ, ਇਹ ਸੱਚੀ ਗੱਲ ਤੁਹਾਡੇ ਸਨਮੁਖ ਰੱਖਦੇ ਹਾਂ। ਇੱਕ ਭੈਣ ਹੈ ਜਿਹੜੀ ਬੈਂਕ ਵਿੱਚ ਮੈਨੇਜਰ ਹੈ, ਉਹ ਕਹਿੰਦੀ ਕਿ ਮੈਂ ਆਪਣੇ ਭਰਾ ਕੋਲੋਂ ਰੱਖੜੀ ਨਹੀਂ ਬੰਨ੍ਹਵਾਵਾਂਗੀ। ਆ ਕਾਰਨ ਸੁਣਿਓ। ਭੈਣ ਬਹੁਤ ਪੜ੍ਹੀ ਲਿਖੀ ਬੁੱਧੀਜੀਵ ਹੈ, ਇੱਕ ਚੰਗੇ ਬੈਂਕ ਦੀ ਮੈਨੇਜਰ ਹੈ, ਭਰਾ ਨਸ਼ੇੜੀ ਹੈ, ਗਲੀਆਂ ਵਿੱਚ ਰੁਲਦਾ ਏ। ਦੱਸੋ ਦੁਨੀਆ ਵਾਲਿਓ, ਉਹ ਭਰਾ ਆਪਣੇ ਭੈਣ ਦੀ ਰੱਖਿਆ ਕਰ ਸਕਦਾ ਏ? ਉਸ ਭਰਾ ਨੂੰ ਤਾਂ ਆਪ ਲੋੜ ਹੈ, ਉਹ ਤਾਂ ਭੈਣ ਸਾਰਾ ਕੁਝ ਉਹਦਾ ਕਰਦੀ ਪਈ ਹੈ। ਇੱਕ ਹੋਰ ਬੇਨਤੀ, ਇਸ ਤਿਉਹਾਰ ਦੇ ਪਿੱਛੇ ਔਰਤ ਜਾਤ ਨੂੰ ਨੀਵਾਂ ਦਿਖਾਇਆ ਹੈ ਬਹੁਤ ਜ਼ਿਆਦਾ। ਔਖੇ ਨਾ ਹੋਣਾ, ਮੈਂ ਟਿੱਪਣੀ ਨਹੀਂ ਕਰ ਰਿਹਾ, ਮੈਂ ਸਿਰਫ ਲੇਖਾ ਜੋਖਾ ਗੁਰੂ ਮਰਿਆਦਾ ਦੇ ਅੰਦਰ ਰਹਿ ਕੇ ਕਰਨ ਦਾ ਯਤਨ ਕਰ ਰਿਹਾ ਹਾਂ। ਜੇ ਮੈਂ ਬਾਹਰ ਚਲੇ ਜਾਵਾਂ ਸਤਸੰਗੀਓ, ਤੁਸੀਂ ਮੈਨੂੰ ਰੋਕ ਦੇਣਾ, ਕਿਉਂਕਿ ਸਤ ਸੰਗਤ ਦੇ ਵਿੱਚ ਸੰਗਤ ਦਾ ਦਰਜਾ ਇਸ ਧਰਤੀ ਤੇ ਸਭ ਤੋਂ ਵੱਡਾ ਦਰਜਾ, ਇਹ ਯਾਦ ਰੱਖਣਾ। ਤੁਸੀਂ ਰੋਕ ਦਿਓ ਜੇ ਮੈਨੂੰ। ਕਿਹੜੀ ਇਹ ਪ੍ਰਥਾ ਹੈ, ਇਹਦੇ ਵਿੱਚ ਭੈਣ ਨੂੰ ਨੀਵਾਂ ਦਿਖਾਇਆ ਜਾਂਦਾ ਏ ਕਿ ਭੈਣ ਅਬਲਾ ਹੈ, ਬੇਸਹਾਰਾ ਹੈ, ਉਹਨੂੰ ਰੱਖਿਆ ਦੀ ਲੋੜ ਹੈ। ਵੇਖੋ, ਭੈਣਾਂ ਚਾਈਂ ਚਾਈਂ, ਖੁਸ਼ੀ ਖੁਸ਼ੀ ਆਪਣੇ ਪੇਕੇ ਘਰ ਜਾਂਦੀਆਂ ਨੇ, ਆਪਣੇ ਵੀਰੇ ਨੂੰ ਰੱਖੜੀ ਬੰਨ੍ਹਦੀਆਂ ਨੇ।
ਇੱਕ ਹੋਰ ਗੱਲ, ਜਿਨ੍ਹਾਂ ਦੇ ਵੀਰ ਨਹੀਂ, ਉਹ ਫਿਰ ਭੈਣਾਂ ਰੋਂਦੀਆਂ ਨੇ, ਸਾਡਾ ਤਾਂ ਵੀਰ ਕੋਈ ਨਹੀਂ। ਓਏ ਭੈਣੋ, ਯਾਦ ਰੱਖਣਾ, ਅੱਜ ਮਨੁੱਖ ਬੁੱਧੀਜੀਵ ਹੋ ਕੇ ਆਪਣੇ ਬਹੁਤ ਰਹੱਸ ਨੂੰ, ਭੇਦਾਂ ਨੂੰ ਸੁਲਝਾ ਚੁੱਕਿਆ ਏ। ਤੁਸੀਂ ਵੀ ਜਾਗ ਜਾਓ। ਭਰਾ ਨਸ਼ੇੜੀ ਹੈ, ਭੈਣ ਦੀ ਰੱਖਿਆ ਦੱਸੋ ਜੀ ਕਿਵੇਂ ਕਰ ਲਏਗਾ? ਭਰਾ ਦੀ ਉਮਰ 15 ਸਾਲ, ਭੈਣ 30 ਸਾਲਾਂ ਦੀ ਹੈ, ਕਿਵੇਂ ਰੱਖਿਆ ਕਰ ਲਏਗਾ? ਚਲੋ ਇਸ ਤੋਂ ਉੱਪਰ ਉੱਠੋ, ਸਾਡੀਆਂ ਧੀਆਂ ਫੌਜ ਵਿੱਚ ਕਰਨਲ, ਜਨਰਲ, ਅਫਸਰ ਨੇ। ਆ ਵੇਖੋ ਨਾ, ਪਾਕਿਸਤਾਨ ਨਾਲ ਜੰਗ ਲੱਗਿਆ ਸੀ, ਪਾਕਿਸਤਾਨ ਦੇ ਗਿਰੇਵਾਨ ਵਿੱਚ ਵੜ ਕੇ ਜਿਨ੍ਹਾਂ ਧੀਆਂ ਨੇ ਬੰਬਾਰੀ ਕੀਤੀ, ਉਹ ਔਰਤਾਂ, ਉਹ ਧੀਆਂ, ਉਹ ਭਾਰਤ ਦੀਆਂ ਬੱਚੀਆਂ ਸਨ। ਆਖੋ ਸਤਨਾਮ ਜੇ ਹੁਣ ਉਹਨਾਂ ਦਾ ਭਾਈ ਕਹੇ ਕਿ ਆ ਮੇਰੇ ਹੱਥ ਤੇ ਗੁੱਟ ਤੇ ਰੱਖੜੀ ਬੰਨ੍ਹ ਦੇ ਭੈਣੇ, ਮੈਂ ਤੇਰੀ ਰੱਖਿਆ ਕਰਾਂਗਾ, ਇਹ ਹਾਸੋਹੀਣੀ ਗੱਲ ਹੋਈ ਜਾਂ ਨਹੀਂ ਹੋਈ ਦੱਸੋ?
ਸ੍ਰੀ ਵਾਹਿਗੁਰੂ।
ਜਿਹੜੀਆਂ ਇੰਨੀਆਂ ਜਾਂਬਾਜ਼ ਧੀਆਂ ਨੇ ਦੂਜੇ ਮੁਲਕ ਵਿੱਚ ਜਾ ਕੇ ਦੁਸ਼ਮਣ ਦੇ ਪਰਖੱਚੇ ਉਡਾ ਸਕਦੀਆਂ ਨੇ, ਉਹ ਇੱਕ ਧਾਗੇ ਦੀ ਮੁਹਤਾਜ ਨਹੀਂ ਹੈ। ਇੱਕ ਹੋਰ ਬੇਨਤੀ, ਭਰਾ ਨਾਲ ਬਹੁਤ ਗੂੜ੍ਹਾ ਪਿਆਰ ਹੈ, ਪਰ ਭੈਣੋ, ਇਹ ਰਿਸ਼ਤਾ ਬਹੁਤ ਪਵਿੱਤਰ ਹੈ, ਬਹੁਤ ਪਵਿੱਤਰ, ਖਾਸ ਕਰਕੇ ਹਿੰਦੂ ਵੀਰਾਂ ਵਿੱਚ ਬਹੁਤ ਪਵਿੱਤਰ ਹੈ, ਸਿੱਖ ਧਰਮ ਵਿੱਚ ਬਹੁਤ ਪਵਿੱਤਰ ਹੈ। ਪਰ ਯਾਦ ਰੱਖਣਾ, ਮੁਸਲਮਾਨਾਂ ਵਿੱਚ ਇਹ ਰਿਸ਼ਤਾ ਪਵਿੱਤਰ ਨਹੀਂ ਹੈ। ਜਾਣਦੇ ਹੋ ਨਾ, ਜਹਾਂਗੀਰ ਨੇ ਆਪਣੀ ਬੇਗਮ ਮੁਮਤਾਜ਼ ਦੀ ਯਾਦ ਵਿੱਚ ਤਾਜ ਮਹਿਲ ਬਣਾਇਆ ਸੀ, ਯਾਦ ਹੈ ਨਾ? ਉਹਦੀ ਬੇਟੀ ਦਾ ਨਾਮ ਆ ਨੋਟ ਕਰਿਓ, ਜ਼ੀਨਤ, ਜ਼ੀਨਤ ਆਰਾ ਉਹਦੀ ਬੇਟੀ ਦਾ ਨਾਂ ਸੀ। ਇੱਕ ਰੋਸ਼ਨ ਆਰਾ, ਦੋ ਕੁੜੀਆਂ ਸਨ। ਹੁਣ ਮੁਮਤਾਜ਼ ਦੇ ਇਸ਼ਕ ਵਿੱਚ ਐਡਾ ਕਾਮ ਵਿੱਚ ਅੰਨ੍ਹਾ ਹੋਇਆ ਸ਼ਾਹਜਹਾਂ। ਜਦੋਂ ਧੀਆਂ ਜਵਾਨ ਹੁੰਦੀਆਂ ਨੇ, ਵੇਖਿਓ, ਇਤਿਹਾਸ ਨੂੰ ਸੁਣਿਓ, ਸਿਰ ਸ਼ਰਮ ਨਾਲ ਝੁਕ ਜਾਂਦਾ ਏ। ਜਦੋਂ ਧੀਆਂ ਜਵਾਨ ਹੋਈਆਂ ਨਾ ਜਹਾਂਗੀਰ ਦੀਆਂ, ਆਪਣੀ ਮਾਂ ਵਰਗੀਆਂ ਹੋ ਗਈਆਂ, ਉਸ ਬੇਈਮਾਨ ਨੇ ਆਪਣੀ ਧੀ ਜ਼ੀਨਤ ਨਾਲ ਹੀ ਸ਼ਾਦੀ ਕਰ ਲਈ ਸੀ। ਆਖੋ ਸਤਨਾਮ ਕਿੱਥੇ ਗਿਆ ਰਿਸ਼ਤਾ?
ਸ੍ਰੀ ਵਾਹਿਗੁਰੂ।
ਉਹ ਮਰ ਗਿਆ, ਫਨਾ ਹੋ ਗਿਆ, ਔਰੰਗਜ਼ੇਬ ਆ ਗਿਆ। ਔਰੰਗਜ਼ੇਬ ਦੀ ਭੈਣ ਹੈ ਰੋਸ਼ਨ ਆਰਾ ਤੇ ਜੀਨਤ। ਹੁਣ ਪਤਾ ਕੀ ਹੋਇਆ ਏ? ਆਪਣੇ ਪਿਓ ਦੇ ਮਰਨ ਤੋਂ ਬਾਅਦ ਭਰਾ ਨੇ ਆਪਣੀ ਭੈਣ ਨਾਲ ਹੀ ਸ਼ਾਦੀ ਕਰ ਲਈ, ਸਕੀ ਨਾਲ, ਜੀਨਤ ਨਾਲ। ਆਖੋ ਸਤਨਾਮ ਉਹਨਾਂ ਲਈ, ਉਹਨਾਂ ਮੁਗਲਾਂ ਲਈ ਕੋਈ ਧਰਮ ਦਾ, ਧਰਮ ਵਿੱਚ ਭੈਣ ਤੇ ਭਰਾ ਦਾ ਰਿਸ਼ਤੇ ਦਾ ਕੋਈ ਮੁੱਲ ਨਹੀਂ।
ਸ੍ਰੀ ਵਾਹਿਗੁਰੂ।
ਤੁਸੀਂ ਮੁਬਾਰਕ ਹੋ, ਤੁਹਾਨੂੰ ਇਹ ਮੁਬਾਰਕ ਹੈ ਰਿਸ਼ਤਾ। ਹਿੰਦੂ ਵੀਰ ਵੀ ਪ੍ਰੇਮ ਕਰਦੇ ਨੇ, ਸਿੱਖ ਵੀਰ ਵੀ ਪ੍ਰੇਮ ਕਰਦੇ ਨੇ। ਹੁਣ ਆਹ ਫਰਕ ਸਮਝਿਓ ਜਰਾ। ਹਿੰਦੂ ਆਪਣੀ ਭੈਣ ਨੂੰ ਭੈਣ ਸਮਝਦਾ ਏ, ਹਿੰਦੂ ਆਪਣੀ ਭੈਣ ਨੂੰ ਭੈਣ ਸਮਝਦਾ ਏ, ਪਰ ਨੋਟ ਕਰਨਾ, ਸਿੱਖ ਵੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਜਾਣ। ਆਖੋ ਸਤਨਾਮ ਦੇਖੋ ਗੁਰੂ ਦਾ ਹੁਕਮ ਹੈ, ਬੰਦਿਆ, ਜਿਹੜੀ ਤੇਰੇ ਹਾਣ ਦੀ ਹੈ ਨਾ, ਉਹ ਤੇਰੀ ਭੈਣ ਹੈ।
ਸ੍ਰੀ ਵਾਹਿਗੁਰੂ।
ਵੇਖੋ, ਇੱਥੇ ਰੱਖੜੀ ਦੀ ਲੋੜ ਹੈ ਜੀ? ਦੱਸਿਓ ਜਰਾ। ਵੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਜਾਣ। ਕਿੱਡੀ ਵੱਡੀ ਗੱਲ ਹੈ। ਦੇਖੋ, ਦੂਜਿਆਂ ਦੀਆਂ ਮਾਵਾਂ ਨੂੰ ਆਪਣੀ ਮਾਂ ਸਮਝ ਲਵੀਂ, ਦੂਜੇ ਦੀ ਭੈਣ ਨੂੰ ਆਪਣੀ ਭੈਣ ਸਮਝ ਲਈਂ। ਨਾਦਰ ਸ਼ਾਹ ਲੁੱਟ ਕਰਕੇ ਜਾਂਦਾ ਏ, ਮੁਹੰਮਦ ਗਜ਼ਨਵੀ ਲੁੱਟ ਕਰਦਾ ਏ, ਧੀਆਂ ਨੂੰ ਲੁੱਟੀ ਲਈ ਜਾਂਦਾ ਏ। ਭਾਰਤ ਵਿੱਚੋਂ ਸਿੱਖਾਂ ਯੋਧਿਆਂ ਨੇ ਹਿੱਕ ਡਾਹ ਕੇ ਰੋਕਿਆ, ਉਹਨਾਂ ਧੀਆਂ ਨੂੰ, ਉਹਨਾਂ ਭੈਣਾਂ ਨੂੰ ਆਪਣੇ ਪੇਕਿਆਂ ਦੇ ਘਰ ਪਹੁੰਚਾਇਆ। ਉਹਨਾਂ ਨੇ ਕਿਹੜਾ ਰੱਖੜੀ ਬੰਨ੍ਹੀ ਸੀ? ਆਖੋ ਸਤਨਾਮ ਮੇਰੇ ਕਹਿਣ ਤੋਂ ਭਾਵ ਪਿਆਰਿਓ, ਇਹ ਠੀਕ ਹੈ ਕਿ ਕਰਮ ਕਾਂਡ ਬਹੁਤ ਨੇ, ਪਰ ਕੁਝ ਕਰਮ ਕਾਂਡ ਸਾਰਥਕ ਹੋ ਸਕਦੇ ਨੇ, ਕੁਝ ਕਰਮ ਕਾਂਡ ਫੋਕਟ ਕਰਮ ਨੇ।
ਸ੍ਰੀ ਵਾਹਿਗੁਰੂ।